Brown Kudi ਨੂੰ ਤਾਂ ਤੁਸੀਂ ਸਾਰੇ ਹੀ ਜਾਣਦੇ ਹੋਵੋਗੇ, ਜੋ ਵੈਲਡਿੰਗ ਦੇ ਕੰਮ ਕਰਕੇ ਮਸ਼ਹੂਰ ਹੈ। ਉਹ ਹਮੇਸ਼ਾ ਆਪਣੇ ਵਲੌਗ ਤੇ ਵੀਡੀਓ ਕਰਕੇ ਚਰਚਾ ਵਿੱਚ ਰਹਿੰਦੀ ਹੈ। ਲੋਕ ਉਸ ਦੀ ਮਿਹਨਤ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਹਨ ਅਤੇ ਮਿਲੀਅਨ ਵਿੱਚ ਉਸ ਦੇ ਫੈਨ ਹਨ। Brown Kudi ਨੇ ਆਪਣੇ ਕੰਮ ਨਾਲ ਦੁਨੀਆ ਵਿੱਚ ਆਪਣੀ ਪਹਿਚਾਣ ਬਣਾਈ ਹੈ। ਉਸ ਦੀ ਫੈਕਟਰੀ ਵਿੱਚ ਤਿਆਰ ਕੀਤਾ ਗਿਆ ਸਮਾਨ ਬਹੁਤ ਹੀ ਮਸ਼ਹੂਰ ਹੋ ਚੁੱਕਾ ਹੈ ਅਤੇ ਲੋਕ ਦੂਰੋਂ ਆ ਕੇ ਉਹਦਾ ਮਾਲ ਖਰੀਦਦੇ ਹਨ। ਹੁਣ Brown Kudi ਫਿਰ ਇੱਕ ਵਾਰੀ ਨਵਾਂ ਕੰਮ ਸ਼ੁਰੂ ਕਰਨ ਜਾ ਰਹੀ ਹੈ। ਇੰਡੀਆ ਦੇ ਲਗਭਗ ਹਰ ਹਿੱਸਿਆਂ ਵਿੱਚ ਉਸਦੇ ਬਣਾਏ ਗਏ ਰੋਟਾਵੇਟਰ, ਤਵੀਆਂ, ਹਲ ਆਦਿ ਪਹੁੰਚ ਰਹੇ ਹਨ ਤੇ ਹੁਣ ਉਸਨੇ ਆਪਣਾ ਨਵਾਂ T-shirt ਬ੍ਰਾਂਡ ਵੀ ਲਾਂਚ ਕਰ ਦਿੱਤਾ ਹੈ। ਜਿਵੇਂ ਹੀ Brown Kudi ਨੇ ਇਹ ਵੀਡੀਓ ਆਪਣੇ ਚੈਨਲ ਤੇ ਪਾਈ, ਲੋਕਾਂ ਵੱਲੋਂ ਕਮੈਂਟ ਆਉਣੇ ਸ਼ੁਰੂ ਹੋ ਗਏ। ਲੋਕ ਵਧਾਈਆਂ ਦੇ ਰਹੇ ਹਨ ਤੇ ਕਹਿ ਰਹੇ ਹਨ ਕਿ Brown Kudi ਦਾ ਇਹ ਕੰਮ ਵੀ ਕਾਮਯਾਬ ਹੋਵੇ। ਜਿਵੇਂ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਟੀ-ਸ਼ਰਟਸ ਦੀ ਕੁਆਲਿਟੀ ਬਹੁਤ ਵਧੀਆ ਹੈ ਤੇ ਉਹ ਵੈਲਡਿੰਗ ਦੇ ਕੰਸੈਪਟ ਨਾਲ ਜੁੜੀ ਹੋਈ ਹੈ। ਜਿਹੜੇ ਵੀ Brown Kudi ਨੂੰ ਪਸੰਦ ਕਰਦੇ ਹਨ, ਉਹ ਇਹ ਟੀ-ਸ਼ਰਟਸ ਜ਼ਰੂਰ ਖਰੀਦੋ। ਤੇ ਵੀਡੀਓ ਵਿੱਚ ਉਸ ਨੇ ਆਪਣੇ ਚਾਹਣ ਵਾਲਿਆਂ ਦਾ ਧੰਨਵਾਦ ਕੀਤਾ ਹੈ ਤੇ ਕਈ ਵੱਡੀਆਂ ਗੱਲਾਂ ਵੀ ਸਾਂਝੀਆਂ ਕੀਤੀਆਂ ਹਨ। ਉਹ ਕਹਿ ਰਹੀ ਹੈ ਕਿ ਇਹ ਸਾਰਾ ਪਿਆਰ ਤੇ ਸਫਲਤਾ ਤੁਹਾਡੀ ਬਦੌਲਤ ਹੈ। ਬਾਕੀ ਉਸਨੇ ਵੀਡੀਓ ਵਿੱਚ ਕੀ ਕਿਹਾ, ਤੁਸੀਂ ਵੀ ਵੀਡੀਓ ਜ਼ਰੂਰ ਦੇਖੋ।
ਲਓ ਜੀ, Brown Kudi ਦੀ ਬ੍ਰਾਂਡਿੰਗ ਦੇ ਵਿੱਚ ਟੀ-ਸ਼ਰਟਸ ਆ ਗਈਆਂ ਆ। ਜੇ ਕਿਸੇ ਨੂੰ ਚਾਹੀਦੀਆਂ ਆ ਤਾਂ ਮੇਰੇ ਨਾਲ ਕੰਟੈਕਟ ਕਰੇ, ਆਪਾਂ ਤੁਹਾਨੂੰ ਭੇਜਾਂਗੇ। ਵੈਲਡਿੰਗ ਕੰਪਨੀ ਉਹ ਵੈਲਡਰ ਵਾਲੀਆਂ ਸਾਈਜ਼ ਹੈਗੇ ਸਾਰੇ ਅਵੇਲੇਬਲ, ਤੇ ਦੱਸਿਓ ਫਿਰ।
ਤੇ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।